ਆਪਣਾ ਨਾਮ ਜੀ ਗੱਲੋ ਬਣ ਲਾਈਵ ਕਰੀਏ ਲਾਈਵ ਕਰਾਂਗੇ ਲਾਈਵ ਕਰਾਂਗੇ ਕੋਈ ਨਹੀਂ ਜੀ ਜਰੂਰ ਲਾਈਵ ਦੁਕਾਨੇ ਸਾਡਾ ਕੰਮ ਕਰਦੇ ਨੇ ਆਹ ਲਾਈਵ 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 ਬਣਾ ਕੇ ਕਰ ਤਾ ਮੈਂ ਵਿੱਕੀ ਸੋਤਾ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਆ 30 ਨੰਬਰ ਵਾਰਡੋਂ ਅੱਜ ਕਿਹ ਹੋਇਆ ਭਾਜੀ ਅਸੀਂ ਵਾਰਡ ਨੰਬਰ 30 ਦੇ ਡਾਕਟਰ ਮਹਿਦ ਕੋਲੋਨੀ ਵਿੱਚ ਵਿਦ ਪਰਮਿਸ਼ਨ ਸਾਊਂਡ ਦੀ ਪਰਮਿਸ਼ਨ ਸਾਡੇ ਕੋਲ ਆ ਅਸੀਂ ਵਿਦ ਪਰਮਿਸ਼ਨ ਦੋ ਟੂ ਡੋਰ ਸਾਊਂਡ ਦੇ ਨਾਲ ਕੰਪੇਨ ਕਰ ਰਹੇ ਸੀਗੇ ਇੱਕਦਮ ਦੇਖਿਆ ਕਿ ਮੈਂ ਡਾਕਟਰ ਮਿਤਕਲੋਨੀ ਪਹਿਲੀ ਫਲੋਰ ਦੂਜੀ ਫਲੋਰ ਤੀਜੀ ਫਲੋਰ ਤੇ ਬਣੀ ਹੋਈ ਹੈ ਡਾਕਟਰ ਮਿਤਕਲੋਨੀ ਕਿੱਥੇ ਪੈਂਦੀ ਹੈ ਇਹ ਜਸਟ ਆ ਪਿੱਛੇ ਜਿਹਨੂੰ ਕੋੜਾ ਫੈਕਟਰੀ ਦੇ ਬਿਲਕੁਲ ਸਾਹਮਣੇ ਆ ਠੀਕ ਆ ਜੀ ਉੱਥੇ ਮੇਰੇ ਬ੍ਰਦਰ ਮੇਰੀ ਫੈਮਿਲੀ ਮੇਰੇ ਬੀਜੇਪੀ ਦੇ ਕਾਰਜਕਰਤਾ ਬਾਹਰ ਕੰਪੇਨ ਕਰਕੇ نیچے ਟੋਰ ਬੈ ਜਾ ਸੀ ਤੇ ਮੈਂ ਦੂਜੀ ਮੰਜ਼ਲ ਤੇ ਕੰਪੇਅਰ ਕਰ ਰਿਹਾ ਸੀ ਔਰ ਮੇਰੀ ਲਾਈਵ ਚੱਲ ਰਹੀ ਸੀ ਮੇਰੀ ਤੁਸੀਂ ਵਿੱਕੀ ਸੋਤਾ ਦੀ ਆਈਡੀ ਤੋਂ ਲਾਈਵ ਚੈੱਕ ਕਰ ਲਿਓ ਮੈਂ ਇੱਥੇ ਮੌਕੇ ਦੇ ਨਹੀਂ ਮੈਂ ਸੀਪੀ ਸਾਹਿਬ ਨੂੰ ਬਿਆਨ ਜਦੋਂ ਦਰਜ ਕਰਾਉਂਗਾ ਉਦੋਂ ਦੱਸੂਗਾ ਕਿਹੜੇ ਕਿਹੜੇ ਬੰਦੇ ਸੀਗੇ ਇਹ ਲੋਕ ਮੇਰੀ ਬੀਐਸਐ ਦੇ ਲੋਕ ਨਾ ਸੀ ਡਰਨ ਵਾਲੇ ਆ ਨਾ ਝੁੱਕਣ ਵਾਲੇ ਆ ਤੇ ਨਾ ਹੀ ਸਾਡੇ ਦਿਮਾਗ 'ਚ ਖੌਫ ਆ ਅਸੀਂ ਪਾਰਟੀ ਲਈ ਸ਼ਹਾਦਤ ਦੇ ਸਕਦੇ ਆ ਪਾਰਟੀ ਲਈ ਲੜ ਮਰ ਸਕਦੇ ਆ ਪਬਲਿਕਲੀ ਲੜ ਮਰ ਸਕਦੇ ਆ ਪਰ ਅਸੀਂ ਡਰਨ ਵਾਲੇ ਲੋਕ ਨਹੀਂ ਹੈਗੇ ਅਸੀਂ ਮੈਂ ਲੋਕਾਂ ਨੂੰ ਫੇਰ 3 ਨੰਬਰ ਦੇ ਵਾਰ ਦੇ ਲੋਕਾਂ ਨੂੰ ਕਹਿਣਾ ਚਾਹਣਾ ਅਗਰ ਸਾਡੇ ਨਾਲ ਇਹ ਕੁਝ ਹੋ ਰਿਹਾ ਵਾ ਤੁਸੀਂ ਆਮ ਲੋਕਾਂ ਦੇ ਪੰਜਾਬ ਦੇ ਲੋਕਾਂ ਨਾਲ ਕੀ ਹੋਊਗਾ ਸੈਂਟਰ ਵਿਧਾਨ ਸਭਾ ਲੁਧਿਆਣਾ ਦੇ ਲੋਕਾਂ ਨਾਲ ਕੀ ਹੋਊਗਾ 30 ਨੰਬਰ ਵਾਰ ਦੇ ਲੋਕਾਂ ਨਾਲ ਕੀ ਹੋਊਗਾ ਇਹ ਖੂਨ ਤੁਹਾਨੂੰ ਮਿਲਣਾ ਵਾ ਭਰ ਭਰ ਕੇ ਝਾੜੂ ਵੱਲੋਂ ਡਰਨਾ ਨਹੀਂ ਹੈਗਾ ਸਾਡੇ ਦੇ ਜਾਨ ਲੈਵਾ ਜਿਹੜੇ ਹਮਲੇ ਹੋ ਰਹੇ ਆ ਅਸੀਂ ਡਰਨ ਵਾਲੇ ਨਹੀਂ ਹੈਗੇ ਪਹਿਲਾਂ ਵੀ ਸਾਡੇ ਤੇ ਜਾਨ ਲੈਵਲਾ ਹਮਲਾ ਹੋਇਆ ਸੀ ਜਦੋਂ ਅਸੀਂ ਕਾਰਪੋਰੇਸ਼ਨ ਦਾ ਸਕੈਮ ਬ੍ਰੇਕ ਕੀਤਾ ਸਾਡਾ ਸਾਥੀ ਅਰੁਣ ਭੱਟੀ ਅਰੁਣ ਭੱਟੀ ਜੇ ਜਿੱਤੇ ਹਮਲਾ ਹੋਇਆ ਔਰ ਮੇਰੇ ਤੇ ਵੀ ਗੈਂਗਸਟਰਸ ਬਾਰੀ ਕੁਲ ਰੱਬਦੇ ਨੇ ਇਹ ਪਿਛਲੇ ਸੀਪੀ ਸਾਹਿਬ ਚਿੱਤ ਨਾਲ ਜਾਣਦੇ ਆ ਪਰ ਸਾਨੂੰ ਉਦੋਂ ਵੀ ਪੁਲਿਸ ਪ੍ਰੋਟੈਕਸ਼ਨ ਨਹੀਂ ਦਿੱਤੀਗੀ ਅੱਜ 373 ਲੱਗੀ ਹੋਇਆ ਅੱਜ ਮੇਰੇ ਲਾਈਵ ਪਿੱਕੀ ਹੋਤਾਂ ਦੀ ਆਈਡੀ ਤੇ ਦੇਖ ਲਓ ਲਾਈਵ ਚੱਲਦੀ ਕੰਪੇਨ ਦੇ ਵਿੱਚ ਹਮਲਾ ਹੋਇਆ ਵਾ ਔਰ ਅਸੀਂ ਵਿਦ ਪਰਮਿਸ਼ਨ ਕੰਮ ਕਰ ਰਹੇ ਸਾਡੇ ਕੋਲ ਪਰਮਿਸ਼ਨ ਆ ਗਈਆਂ ਸਾਰੀਆਂ ਠੀਕ ਹੈ ਮੈਂ ਐਨਏ ਸਕੈਮ ਬ੍ਰੇਕ ਕੀਤੇ ਹੋਇਆ ਉਸ ਤੋਂ ਇਲਾਵਾ ਮੈਂ ਭਾਜਪਾ ਦਾ ਕੈਂਡੀਡੇਟ ਹਾਂ ਮੈਂ ਭਾਰਤ ਸਰਕਾਰ ਤੋਂ ਆਪਣੀ ਪਾਰਟੀ ਤੋਂ ਪੰਜਾਬ ਪ੍ਰਧਾਨ ਤੋਂ ਬਨਾਸ਼ ਰਾਏ ਖੰਨਾ ਜੀ ਤੋਂ ਇਹ ਬੇਨਤੀ ਕਰਦਾ ਜ਼ਿਲ੍ਹਾ ਪ੍ਰਧਾਨ ਜੀ ਤੋਂ ਆਪਣੇ ਸੈਂਟਰ ਲਈ ਸਾਡੇ ਪੰਜਾਬ ਦੇ ਗੁਰਦੇਸ਼ ਸ਼ਰਮਾ ਦੇਵੀ ਜੀ ਤੋਂ ਕਿ ਹੁਣ ਸੈਂਟਰ ਦੀਆਂ ਟੁਕੜੀਆਂ ਆਣ ਇੱਥੇ ਤਾ ਚਨਾਉ ਸੰਬੰਧ ਨਾ ਨਿੱਤਾ ਮੈਨੂੰ ਤੇ ਮੇਰੇ ਪਰਿਵਾਰ ਨੂੰ ਮੇਰੀ ਪਾਰਟੀ ਦੇ ਲੋਕਾਂ ਨੂੰ ਖਤਰਾ ਵਾ ਔਰ ਜਿੱਦਾਂ ਮੈਂ ਸੀਪੀ ਸਾਹਿਬ ਪਿਛਲੇ ਨੂੰ ਮਿਸਟਰ ਮਨਦੀਪ ਜੀ ਨੂੰ ਦਿੱਤੀ ਸੀ ਐਪਲੀਕੇਸ਼ਨ ਮਨਦੀਪ ਸਿੰਘ ਜੀ ਨੂੰ ਵੀ ਸਾਡੇ ਤੇ ਜਾਨ ਮੇਰਾ ਹਮਲਾ ਹੋਣਾ ਵਾ ਔਰ ਉਹ ਹਮਲੇ ਦੀ ਸਾਜ਼ਿਸ਼ ਉਹ ਰਚ ਕੇ ਅੱਜ ਉਹਨੂੰ ਪੂਰਾ ਲਾਗੂ ਕੀਤਾ ਗਿਆ ਇਹਦੀ ਮੈਂ ਦੱਸੂਗਾ ਕਿ ਕਿਹੜੇ ਕਿਹੜੇ ਬੰਦੇ ਨੇ ਕੀਤਾ ਮੈਂ ਚਾਹਨਾ ਕਿ ਇਹਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ ਸੀਪੀ ਸਾਹਿਬ ਨੇ ਸਾਡੀ ਸੁਰੱਖਿਆ ਮੋਹਈਆ ਨਾ ਕਰਾਈ ਸਾਡੇ ਪਰਿਵਾਰ ਨੂੰ ਕੁਝ ਹੋ ਗਿਆ ਇਹਦੀ ਆਮ ਆਦਮੀ ਪਾਰਟੀ ਦੇ ਐਮ ਐਲ اے ਮੌਜੂਦਾ ਮੌਜੂਦਾ ਸਰਕਾਰ ਔਰ ਸੀਪੀ ਸਾਹ ਲੁਧਿਆਣਾ ਹੋਣਗੇ ਔਰ ਮੈਂ ਆਪਣੀ ਕੇਂਦਰ ਦੀ ਸਰਕਾਰ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸ ਸੀ ਕਮਿਸ਼ਨ ਨੇ ਉਸ ਸਮੇਂ ਵਿਜੇ ਸਾਹ ਪਲਾ ਜੀ ਨੇ ਜਿਹੜੀ ਮੇਰੀ ਦਰਖਾਸਤ ਤੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਰეკਮੈਂਡ ਕੀਤਾ ਸੀ ਉਹ ਪਿਛਲੇ ਸੀਪੀ ਨੇ ਬਿਲਕੁਲ ਦਰਗਨਾਰ ਕਰ ਦਿੱਤੀ ਆ ਉਹ ਸਾਡੀ ਜਿਹੜੀ ਸਿਕਿਉਰਿਟੀ ਆ ਮੇਰੀ ਲੈਟਰ ਆ ਉਹ ਬਿਲਕੁਲ ਬੌਂਡ ਕਰ ਦਿੱਤੀ ਗਈ ਆ ਕੋਲ ਨੂੰ ਇਤਲਾਹ ਦਿੱਤੀ ਕੋਈ ਮੈਂ ਸੀਪੀ ਸਾਹਿਬ ਨਾਲ ਖੁਦ ਫੋਨ ਤੇ ਗੱਲ ਕੀਤੀ ਆ ਉਹਨਾਂ ਨੂੰ ਹੁਣ ਲਾਈਵ ਲੋਕੇਸ਼ਨ ਵੀ ਭੇਜਤੀ ਆ ਉਹਨਾਂ ਨੂੰ ਵਟਸਐਪ ਮੈਸੇਜ ਵੀ ਆਤਾ ਔਰ ਸੀਪੀ ਸਾਹਿਬ ਮੈਨੂੰ ਥਾਣਾ ਪੁੱਛ ਰਹੇ ਸੀ ਮੈਂ ਥਾਣਾ ਵੀ ਦੱਸਤਾ ਵਾ ਇਹ ਝਾੜੂ ਦੀ ਬਖਲਾਟ ਆ ਹਾਰ ਦੀ ਬਖਲਾਟ ਮੈਨੂੰ ਤੇ ਮੇਰੇ ਪਰਿਵਾਰ ਨੂੰ ਦੇਖੋ ਖੂਨ ਨਾਲ ਰੰਗ ਦਿੱਤਾ ਗਿਆ ਮੇਰੀ ਪਾਰਟੀ ਦਾ ਕਮਲ ਦਾ ਖੋਲ ਵੀ ਖੂਨ ਚ ਰੰਗਿਆ ਗਿਆ ਵਾ ਇਹ ਇਤਿਹਾਸ ਰਹੂਗਾ ਕਿ ਹਮੇਸ਼ਾ ਲੋਕਾਂ ਨੇ ਸ਼ਰੀਫ ਤੇ ਇਮਾਨਦਾਰ ਲੋਕਾਂ ਨੂੰ ਜੁੜਿਆ ਵਾ ਗੁੰਡੇ ਲੋਕਾਂ ਨੂੰ ਕਦੀ ਨਹੀਂ ਜੁੜਿਆ ਇਹ ਗੁੰਡਾਗਰਦੀ ਆਮ ਆਦਮੀ ਪਾਰਟੀ ਕਰਾ ਰਿਆ ਮੈਂ ਤੇਰੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਸੋਚ ਕੇ ਵੋਟ ਪਾਈਓ ਜੇ ਸਾਡੇ ਨਾਲ ਇੰਨਾ ਕੁ ਹੋ ਸੋਦਾ ਅਸੀਂ ਨੁਮਾਇੰਦਗੀ ਕਰਦੇ ਆਂ ਤੇ ਤੁਸੀਂ ਕਿਤੇ ਗਲਤੀ ਆਪਣਾ ਕਰਦਾ ਤੁਹਾਡੇ ਨਾਲ ਕੀ ਕਰਨਗੇ ਕਿਤੇ ਕਿਤੇ ਸੱਟਾਂ ਲੱਗੀਆਂ ਸਰ ਇਹ ਸਿਰਾਂ ਸਿਰ ਤੇ ਇੰਜੀਆਂ ਆਈਆਂ ਈਵਨ ਕੀ ਸਾਡੇ ਹੋਰ ਸਾਥੀਆਂ ਦੇ ਵੀ ਤਿੰਨ ਜਿਹੜੀਆਂ ਇੰਜੀਆਂ ਆਈਆਂ ਔਰ ਮੌਕੇ ਤੇ ਹਫੜਾ ਤਬੜੀ ਮੱਚ ਗਈ ਬੜੇ ਪਲਾ ਸੂਜਵਾਰ ਸ਼ਾਰਪ ਗੈਂਗਸਟਰ ਬੁਲਾਏ ਹੋਏ ਆ ਔਰ ਮੈਨੂੰ ਇਹ ਵੀ ਜਾਣਕਾਰੀ ਹੈ ਕਿ ਨਿੱਕੂ ਭਾਰਤੀ ਨੇ ਲੁਧਿਆਣੇ ਦੇ ਕੋੜਾ ਕਲੋਨੀ ਦੇ ਗੈਂਗਸਟਰ ਨਹੀਂ ਹੈਗੇ ਇਹਦੇ ਨਾਲ ਇਹ ਜਿਹੜੇ ਫਗਵਾੜੇ ਤੋਂ ਜਲੰਧਰ ਤੋਂ ਵੀ ਗੈਂਗਸਟਰ 150 ਤੋਂ 2200 ਬੰਦਿਆਂ ਦਾ ਜਿਹੜਾ ਕਾਫਲਾ ਬੁਲਾ ਕੇ ਰੱਖਿਆ ਹੈ ਧਿਆਰਾਂ ਦੇ ਨਾਲ ਔਰ ਸੈਰ ਤੇ ਬਿਠਾਇਆ ਜਿਹੜਾ ਸ਼ੋਅ ਹੋਣਾ ਸੀ ਉਹ ਹੋਣਾ ਸੀ 21 ਦਸੰਬਰ ਨੂੰ ਵੋਟਾਂ ਵਾਲੇ ਦਿਨ ਔਰ ਇਹ ਪਹਿਲਾ ਟ੍ਰੇਲਰ ਸਾਨੂੰ ਅੱਜ ਮਿਲ ਗਿਆ ਜਿਹੜਾ ਜਾਨ ਦਾ ਖਤਰਾ ਹੋ ਗਿਆ ਇਲੈਕਸ਼ਨ ਕਮਿਸ਼ਨ ਨੂੰ ਕੀ ਅਪੀਲ ਕਰਨਾ ਜਾਵੇਗਾ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਣਾ ਜਾਵਾਂਗਾ ਬੀ ਇੰਨਾ ਚੰਗਾ ਜੇ ਤੁਹਾਨੂੰ ਲੱਗਦਾ ਕਿ ਸਾਡੇ ਤੇ ਹਮਲੇ ਹੋ ਗਏ ਝਾੜੂ ਨੂੰ ਵਿਜੇ ਜ ਕਰਾਣਾ ਵਾ ਤੁਸੀਂ ਵੈਦਾਂ ਹੀ ਕਹਿ ਲਓ ਅਸੀਂ ਕੰਪੇਨ ਨਹੀਂ ਕਰਦੇ ਇਹ ਝਾੜੂ ਨੂੰ ਪੂਰੇ ਪੰਜਾਬ ਚ ਜੇਤੂ ਘਰਾੜ ਕਰ ਦੋ ਝਗੜਾ ਹੋਇਆ ਕੋਈ ਇੱਥੇ ਡਾਕਟਰ ਮੈਡੀਕਲ ਕਲੋਨੀ ਦੇ ਵਿੱਚ ਬੀ ਜੀ ਪੀ ਆਗੂ ਨੇ ਵਿਕੀ ਸੋਤਾ ਉਹਨਾਂ ਦਾ ਦੋਸ਼ ਹੈ ਕਿ ਤੁਹਾਡੇ ਵੱਲੋਂ ਤੇ ਤੁਹਾਡੇ ਸਮਰਥਕਾਂ ਵੱਲੋਂ ਅੱਥੇ ਅਟੈਕ ਕੀਤਾ ਗਿਆ ਸੱਟਾਂ ਮਾਰੀਆਂ ਗਈਆਂ ਦੇਖੋ ਜੀ ਮੇਰੀ ਕੁਛ ਦਿਨ ਪਹਿਲਾਂ ਬੰਡੀ ਟਾਬੇ ਦੇ ਮੀਟਿੰਗ ਮੀਟਿੰਗ ਚੱਲੀ ਸੀ ਬੰਡੀ ਟਾਬੇ ਦੇ ਮੀਟਿੰਗ ਚੱਲੀ ਸੀ ਉਸ ਤੋਂ ਸੀ ਮੋਟ ਕੇ ਆਏ ਆ ਅਪਰੇ ਦਫਤਰ ਸਾਡੇ ਕੋਲ ਆਨਲਾਈਨ ਕੈਮਰੇ ਲ ਸਾਨੂੰ ਕੋਈ ਪਤਾ ਨਹੀਂ ਲੜਾਈ ਝਗੜਾ ਹੋਇਆ ਸਾਡੀ ਉੱਥੇ ਕੰਪਨੀ ਸੀਗੀ ਥੋੜੀ ਜਿਹੀ ਬਾਅਦ ਅਸੀਂ ਉਹ ਕਾਫੀ ਦੇਰ ਪਹਿਲਾਂ ਲੜਾਈ ਝਗੜਾ ਹੋ ਚੱਕਾ ਸੀਗਾ ਜਦ ਸਾਨੂੰ ਪਤਾ ਲੱਗਿਆ ਵੀ ਲੜਾਈ ਝਗੜਾ ਹੋਇਆ ਸਾਨੂੰ ਕੋਈ ਪਤਾ ਨਹੀਂ ਤੇ ਲੜਾਈ ਝਗੜਾ ਹੋਇਆ ਅਸੀਂ ਉੱਥੇ ਪੁੱਛੇ ਆਪਣੇ ਗੇਟ ਤੇ ਉਹ ਵਾਪਸੀ ਆ ਰਹੇ ਸੀ ਸਾਨੂੰ ਟਕਰੇ ਉੱਥੇ ਗੇਟ ਤੇ ਸਾਨੂੰ ਟਕਰੇ ਸਾਨੂੰ ਟਕਰੇ ਗੇਟ ਤੇ ਉਹ ਅਸੀਂ ਮੈਂ ਹੱਥ ਜੋੜੇ ਮੈਂ ਹੱਥ ਜੋੜੇ ਮੈਂ ਕਹਾ ਜੀ ਵਿੱਕੀ ਭਾਜੀ ਮੈਂ ਕਹਾ ਇਹ ਕੀ ਮੋਲ ਬਣਾ ਰਹੇ ਹੋ ਇਹ ਮੈਂ ਮੇਰੇ ਕੋਲ ਆਨਲਾਈਨ ਰਿਕਾਰਡ ਹੈਗਾ ਲੇ ਆਂ ਖੜਾ ਰਹਿ। ਮੈਂ ਕਹਾਂ ਸੀ ਉਹਰੇ ਵੀ ਲੜਾਈ ਝਗੜਾ ਨਾ ਕਰੋ। ਉੱਥੇ ਮੇਰੇ ਨਾਰੇ ਲੰ ਲੱਗੇ। ਨਿੱਕੂ ਭਾਰਤੀ ਮਰਦਾਬਾ ਮਰਦਾਬਾ ਮੈਗਾ ਭਰਾ ਮੈਂ ਕੀ ਕੀਤਾਗਾ। ਮੈਂ ਦੀ ਗਈ ਮੈਂ ਕੀ ਕੀਤਾ। ਬੱਸ ਉਹ ਮੇਰਾ ਨਾਮ ਲਈਏ। ਪਰ ਜਿਹੜੇ ਉੱਥੇ ਅਟੈਕ ਜਿਹੜਾ ਉਹਨਾਂ ਤੇ ਹੋਇਆ ਵਾ ਜਿਹੜੇ ਉਹਨਾਂ ਦੇ ਬ੍ਰਦਰ ਆ ਵਿਕੀ ਸੋਤੇ ਜਿਹੜਾ ਉਹਦੇ ਸੱਤਾ ਸੱਤਾ ਬੱਜੀਆ ਕਾਫੀ ਉਹ ਸ਼ੇਰ ਚ ਵੀ ਉਹਦੇ ਇੱਕ ਬੇਟੇ ਤੇ ਵੀ ਲੱਗੀ ਆ ਤੇ ਉਹ ਕੌਣ ਸੀ ਬੰਦੇ ਤੇ ਅਟੈਕ ਕੀਤਾ। ਉਹ ਸਰ ਦੇਖੋ ਮੈਨੂੰ ਕੀ ਲਾਉਣਾ ਹੈਗਾ। ਕੌਣ ਸੀ ਕੌਣ ਨਹੀਂ। ਮੈਂ ਮੈਂ ਪਹਿਲਾਂ ਦੱਸ ਚੁੱਕਿਆਗਾ ਮੇਰੀ ਮੀਟਿੰਗ ਹੋਰੀ ਬੰਟੀ ਢਾਬੇ ਤੇ ਉਸ ਟਾਈਮ ਉਸੀ ਦਰਵਾਨੇ ਦੇ ਅੱਧਾ ਘੰਟਾ ਅਸੀਂ ਅੱਧਾ ਘੰਟਾ ਲੇਟ ਪੱਛੇ ਆ ਇਹ ਸਾਨੂੰ ਕਿਹੜੀ ਤੇ ਟੱਕਰਿਆ ਤੁਸੀਂ ਸਾਡੇ ਕੋਲ ਰਿਕਾਰਡ ਵੀ ਹੈਗਾ ਸਾਡੇ ਮੇਰੇ ਵੀਡੀਓ ਵੀ ਹੈ ਗਿਆ ਇਹਦੇ ਬੋਲ ਵੀ ਹੈਗੇ ਨੇ ਜਦੋਂ ਤੁਸੀਂ ਪਹੁੰਚੇ ਜੀ ਮਤਲਬ ਉਹ ਨਾ ਦੀ ਝਗੜਾ ਹੋ ਚੁੱਕਾ ਸੀ ਉਹ ਓਦਾਂ ਘੰਟਾ ਪਹਿਲਾਂ ਹੋ ਚੁੱਕਾ ਸੀ ਉਹਨਾਂ ਦਾ ਝਗੜਾ ਇਸ ਲੜਾਈ ਤੁਹਾਡਾ ਕੋਈ ਲੈਣ ਦੇ ਨਹੀਂ ਹਾਂਜੀ ਇਸ ਲੜਾਈ ਤੁਹਾਡਾ ਉਹ ਮੇਰੀ ਤਾਂ ਮੀਟਿੰਗ ਚੱਲੀ ਸੀ ਉੱਥੇ ਠੀਕ ਹੈ ਬੰਦੀ ਡਾਬੇ ਦੇ ਉਸ ਵਾਰ ਸੀ ਇੱਥੇ ਆਏ ਹਾਂ ਅਸੀਂ ਜਿਹੜੇ ਵਿਕੀਸ ਹੁੰਦਾ ਆ ਉਹ ਤੁਹਾਡੇ ਤੇ ਕਿਉਂ ਅਲੀਗੇਸ਼ਨ ਲਾ ਰਿਹਾ ਇਸ ਚੀਜ਼ ਦੇ ਭਈ ਤੁਹਾਡੇ ਜਿਹੜੇ ਸਮਰਥਕ ਜੋ ਉਹਨਾਂ ਦਾ ਦੋਸ਼ ਹੈ ਵੀ ਇੱਕੋ ਪਾਰਟੀ ਦੇ ਸਮਰਥਕ ਸੀ ਕੋਈ ਸੱਬਰਵਾਲ ਜਿਹੜੇ ਨਾਲ ਉਹਨਾਂ ਨੇ ਅਟੈਕ ਕੀਤਾ ਕੋਈ ਕਹਿ ਰਿਹਾ ਸੀ ਉਹ ਤੇ ਦ ਸਾਰੇ মিডিਆ ਨੂੰ ਪਤਾ ਸਾਰੇ ਬਾੜਵਾਸੀਆਂ ਨੂੰ ਪਤਾ ਪੂਰੇ ਲੋਹੜਨੇ 'ਚ ਇੱਕ ਨੰਬਰ ਦੇ ਨਿੱਕੂ ਪਾਰਤੀ ਜਿੱਤੂਗਾ ਇਸ ਕਰਕੇ ਪੂਰੇ ਬੁਖਰਾਏ ਪਏ ਨੇ ਕਿੱਥੇ ਨੇ ਕਿੱਥੇ ਮੇਰਾ ਨਾਮ ਗਲਤੀ ਸਵਾਲ ਕਰਦੇ ਪਏ ਨੇ ਮੈਂ ਜੀਵਨ 'ਚ ਕਰੀ ਮੇਰੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ ਇੱਕ ਕੋਈ ਵੀ ਅਧਰਾ ਇਹ ਜਾਣ ਕੇ ਮੇਰਾ ਮੇਰਾ ਨਾਮ ਬਦਨਾਮ ਕਰ ਰਹੇ ਆ ਵੀ ਮੈਂ ਡੋਨੋ ਸਗਾ ਪਰ ਮੈਂ ਜਨਤਾ ਮੇਰੇ ਨਾਲਾ ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ ਸੋ ਤੁਹਾਨੂੰ ਮਤ ਤੁਸੀਂ ਉੱਥੇ ਹੱਥ ਜੋੜੇ ਉਹਨਾਂ ਨੂੰ ਬਈ ਲੜਾਈ ਝਗੜਾ ਮੈਂ ਸਰ ਮੈਂ ਕਿਹਦੇ ਤੋਂ ਪੁੱਛਾਂ ਸਾਰਾ ਕੁਝ ਹੈਗਾ ਮੇਰੇ ਕੋਲ ਮੇਰੀ ਮੇਰੀ ਜੋ ਐਥੇ ਵੀਡੀਓ ਆ ਗਿਆ ਜੋ ਉਹਨਾਂ ਕੋਲ ਹੋਰ ਵੀ ਰਿਕਾਰਡਿੰਗ ਆ ਗਿਆ ਤੁਸੀਂ ਉਹਨਾਂ ਦੀ ਵੀ ਚੈੱਕ ਕਰ ਸਕਦੇ ਹੋ ਹੋਰ ਕੈਮਰਾ ਵੀ ਲੱਗਿਆ ਚੈੱਕ ਕਰ ਸਕਦੇ ਹੋ ਸਾਡਾ ਕੋਈ ਲੈਣ ਦੇ ਨਹੀਂ ਸਾਡੇ ਵਰਗਾ ਕੋਈ ਲੈਣ ਦੇ ਨਹੀਂ ਸਾਰਾ ਵਰਕਰ ਮੇਰੇ ਨਾਲ ਸੀ ਸਾਰਾ ਬੈਲਟੀਅਰ ਮੇਰੇ ਨਾਲ ਸੀਗਾ ਜਦੋਂ ਮੈਂ ਆਪਣਾ ਮੈਨੂੰ ਮੈਂ ਵੀ ਉਸ ਟਾਈਮ ਨੂੰ ਜੋ ਮੀਟਿੰਗ ਕਰਨੀ ਸੀ ਬੂਥ ਕਮੇਟੀ ਮੀਟਿੰਗ ਅਟੈਂਡ ਕਰ ਉਸ ਟਾਈਮ ਮੀਟਿੰਗ ਕਰਨੀ ਸੀ ਮੈਂ ਪੁੱਛਿਆ ਮੈਨੂੰ ਗੇਟ ਤੇ ਨਾ ਹੱਥ ਜੋੜੇ ਮੈਂ ਕਿਹਾ ਕੀ ਹੋਇਆ ਉਹ ਕਹਿੰਦਾ ਜੀ ਸਾਡੇ ਮਾਰਤੀ ਆ ਉਹ ਮੈਂ ਕਹਾਂ ਭਰਾਵਾ ਲੜੋ ਨਾ ਛੱਡੋ ਬਰ ਜਾਓ ਤੁਸੀਂ ਬਸ ਮੈਂ ਨਹੀਂ ਗੱਲ ਕਹੀ ਜਿਹੜੇ ਅਟੈਕ ਕਰਨ ਸੀ ਉਹ ਤੁਹਾਡੇ ਅੰਤ ਬਲੇ ਮਤਲਬ ਭੱਜ ਚੁੱਕੇ ਸੀ ਉੱਥੋਂ ਦੀ ਜਿਹੜਾ ਅਟੈਕ ਕੀਤਾ ਉਹ ਨਿਕਲ ਗਿਆ ਉਹ ਸਾਰਾ ਆਪ ਹੀ ਟੱਕਰਾਂ ਨੇ ਆ ਨਾਮ ਬੰਦਾ ਮੇਰੇ ਖਰਾਪ ਨਹੀਂ ਜਾ ਆਪ ਹੀ ਬੰਨੇ ਆਪ ਹੀ ਟੱਕਰਾ ਮਾਰੋ ਨਾਮ ਨਿੱਕੂ ਭਾਰਤੀ ਬੰਦਾ ਮੈਂ ਤੁਹਾਡੇ ਕਹਿੰਦਾ ਨਿੱਕੂ ਭਾਰਤੀ ਇੱਕ ਨਹੀਂ ਹਜ਼ਾਰ ਬੰਨਾ ਗਵਾਈ ਦੇਣ ਲਈ ਤਿਆਰ ਮੈਂ ਨਿੱਕੂ ਭਾਰਤੀ ਮਗਰ ਬਿਨ ਨਿੱਕੂ ਭਾਰਤੀ ਦਾ ਸ਼ਖਸ ਨਹੀਂ ਹੈਗਾ ਇਹ ਤੁਸੀਂ ਇਹੀ ਕਹਿਣਾ ਚਾਹੁੰਦੇ ਵੀ ਉਹਨਾਂ ਨੇ ਆਪ ਸਾਰਾ ਕੁਝ ਪਲਾਨ ਕੀਤਾ ਦਾ ਮਤਲਬ ਆਪ ਹੀ ਕਰਵਾਇਆ ਟੈਨਕਾ ਉਹ ਤਾਂ ਮੇਰਾ ਨਾਮ ਲੈ ਲਿਆ ਆਪ ਹੀ ਕੀਤਾਗਾ ਵੀ ਬਨਾਮ ਹੋਏ ਇਹ ਬਨਾਮ ਹੋਵੇ ਵੀ ਲੋਕ মিডিਆ ਪ੍ਰੈਸ ਆਈ ਮੈਂ ਸਭ ਨੂੰ ਅਪੀਲ ਕਰਨਾ ਚਾਹੁੰਦਾ ਮੇਰਾ ਕੋਈ ਝਲੈਂਦੇ ਨਹੀਂਗਾ ਕੋਈ ਲੜਾਈ ਝਗੜੇ ਨਾਲ ਸਿਰਫ ਇਹ ਬੁਖਰਾਏ ਪੈਣੇ ਨਿੱਕੂ ਵਰਦੀ ਦੇ ਚਿੱਤੇ ਦੇਖ ਕੇ